ਇਹ ਜਿਹੜਾ bajra ਹੈਗਾ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਦੇਖੋ ਤੇ ਇਹਦੇ ਛਿੱਟੇ ਗਿਣੋ ਵੀ ਇਹਨੇ ਛਿੱਟੇ ਕਿੰਨੇ ਕੱਢੇ ਆ। 1, 2, 3, 4, 5, 6, 7, 8 ਤੇ ਨੌਵਾਂ ਵੀ ਇੱਥੋਂ ਸ਼ਾਇਦ ਇਹ ਕੱਢੇ। ਇਹ ਜਿਹੜਾ ਬੂਟਾ ਹੈਗਾ ਦੋਸਤੋ, ਇਹਦੇ 8 ਛਿੱਟੇ ਹੈਗੇ ਆ ਇਸ ਵੇਲੇ ਬਾਜਰੇ ਦੇ, ਤੇ ਆਹ ਜਿਹੜੇ ਦੋ ਲੰਬੇ ਛਿੱਟੇ ਆ, ਇਹ ਪਹਿਲਾਂ ਆਏ ਆ। ਤੇ ਤੁਹਾਨੂੰ ਮੈਂ ਇਹਦੇ ਵਿੱਚ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ bajra ਜਿਹੜਾ ਹੈਗਾ, ਇਹ ਆ ਤੁਸੀਂ ਦੇਖੋ, bajra ਇਹਦੇ ਵਿੱਚ ਬਣ ਚੁੱਕਿਆ, ਤਿਆਰ ਆ। ਤੇ ਇਹ ਜਿਹੜੇ ਦੋਨੇ ਲੰਬੇ ਛਿੱਟੇ ਹੈਗੇ ਆ, ਇਹ ਪਹਿਲਾਂ ਦੇ ਆਏ ਹੋਏ ਆ। ਤੇ ਹੁਣ ਇਹ ਜਿਹੜਾ ਬੂਟਾ ਹੈਗਾ, ਇਹਦੀਆਂ ਜਿਹੜੀਆਂ ਮੇਨ ਸ਼ਾਖਾਵਾਂ ਹੈਗੀਆਂ, ਉਹ ਹੈਗੀਆਂ ਪਿਆਰਿਓ ਦੋ, ਇੱਕ ਤੇ ਦੋ। ਤੇ ਛਿੱਟੇ ਵੇਖੋ ਇਹਦੇ ਕਿੰਨੇ ਆ। ਫਿਰ ਇਹਨੇ ਇਸ ਸ਼ਾਖਾ, ਜਿਹੜੀ ਮੇਨ ਸ਼ਾਖਾ, ਇਹਦੇ ਵਿੱਚੋਂ ਇੱਕ, ਦੋ ਤੇ ਆ ਤੀਜੀ, ਤੇ ਫਿਰ ਚੌਥੀ ਵੀ ਕਿਤੇ ਆ। ਆਹ ਚਾਰ ਸ਼ਾਖਾਵਾਂ ਇੱਥੋਂ ਫੁੱਟ ਰਹੀਆਂ ਇਹਦੀ ਇਸ ਗੰਢ ਦੇ ਉੱਤੋਂ। ਇਹ ਕੋਈ ਛੋਟੀ ਮੋਟੀ ਜਿਹੀ ਗੱਲ ਨਹੀਂ ਹੈਗੀ ਮੇਰੇ ਖਿਆਲ 'ਚ। ਤੇ ਇੱਥੇ ਵੀ ਇੱਕ ਸ਼ਾਖਾ ਇਸ ਗੰਢ ਤੋਂ ਫੁੱਟਦੀ ਪਈ ਹੈ। ਤੇ ਹੁਣ ਇਹਨੂੰ ਦਿਖਾਉਣਾ ਤੁਹਾਨੂੰ ਮੈਂ ਅਸਲੀ ਚਮਤਕਾਰ ਕਿੱਥੇ ਹੈ। ਇਹ ਜਿਹੜਾ ਬੂਟਾ ਹੈਗਾ ਮਿੱਤਰੋ, ਇਹ ਜ਼ਮੀਨ ਦੇ ਉੱਤੇ ਜਾਂ ਮਿੱਟੀ ਦੇ ਵਿੱਚ ਨਹੀਂ ਹੈਗਾ। ਆਹ ਜਿਹੜੀਆਂ ਦੋ ਤਿੰਨ ਇੱਟਾਂ ਤੁਸੀਂ ਦੇਖ ਰਹੇ ਹੋ, ਇਹ ਆਪੇ ਇਹਨਾਂ ਇੱਟਾਂ ਦੇ ਉੱਤੇ ਉੱਗਿਆ ਹੋਇਆ ਬੂਟਾ। ਤੇ ਇਸ ਬੂਟੇ ਨੂੰ ਕੋਈ ਸਪੋਰਟ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ, ਕੋਈ ਮਿੱਟੀ ਨਹੀਂ ਇਹਦੇ ਨਾਲ ਲੱਗੀ ਹੋਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਕਿਸਾਨਾਂ ਨੂੰ ਇਹ ਅਹਿਸਾਸ ਹੋ ਜੇ ਕਿ ਕੁਦਰਤ ਦੀ ਤਾਕਤ ਕੀ ਹੈ ਤੇ ਅਸੀਂ ਕਿਹੜੇ ਭੁਲੇਖਿਆਂ 'ਚ ਤੁਰੇ ਫਿਰਦੇ ਹਾਂ। ਇਸ ਬੂਟੇ ਨੂੰ ਕਿਸੇ ਪ੍ਰਕਾਰ ਦੀ ਕੋਈ ਸਪੋਰਟ ਨਹੀਂ ਹੈਗੀ। ਦੋ ਇੱਟਾਂ ਦੇ ਉੱਤੇ ਇਹ ਬੂਟਾ ਖੜਾ ਤੇ ਇਹਦੀ ਜੜ ਦੇਖ ਲਓ ਥੱਲੇ, ਇੱਧਰ ਦੇਖ ਲਓ। ਤੇ ਇਹ ਜਿਹੜਾ ਬੂਟਾ ਹੈਗਾ, ਇਹਨਾਂ ਦੋ ਇੱਟਾਂ ਦੇ ਉੱਤੇ ਆਪਣਾ ਡੇਰਾ ਜਮਾ ਕੇ ਖੜਾ ਹੋਇਆ। ਤੇ ਥੱਲਿਓਂ ਤੁਸੀਂ ਦੇਖੋਗੇ 1 ਫੁੱਟ, 2, 3, ਚੌਥੀ ਉਹਦੇ ਨਾਲ ਤੇ ਪੰਜਵੀਂ, 5 ਫੁੱਟਾਂ ਇਹ ਥੱਲਿਓਂ ਵੀ ਕਰ ਚੁੱਕਿਆ। 5 ਫੁੱਟਾਂ ਇਹਦੇ ਤੇ ਥੱਲਿਓਂ ਹੈਗੀਆਂ ਤੇ ਛੇਵੀਂ ਆ ਪਈ ਆ, ਸੱਤ, ਅੱਠਵੀਂ ਇੱਥੋਂ ਆ ਰਹੀ ਆ ਤੇ ਨੌਵੀਂ ਇਹ ਹੈਗੀ ਆ।
10ਵੀਂ, 11ਵੀਂ, 12ਵੀਂ, 13ਵੀਂ, 14ਵੀਂ ਤੇ 14-15 ਫੁੱਟਾਂ ਇਸ ਬੂਟੇ ਦੀਆਂ ਤੁਸੀਂ ਇਸ ਵੇਲੇ ਦੇਖ ਰਹੇ ਹੋ। ਇਹ ਜਿਹੜਾ ਹੈਗਾ ਕੁਦਰਤ ਦਾ ਚਮਤਕਾਰ ਆ, ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਇਹ ਸਿਰਫ ਬਾਰਿਸ਼ ਦੇ ਪਾਣੀ ਤੇ ਹੈ ਤੇ ਤੁਹਾਨੂੰ ਵੀ ਪਤਾ ਇਸ ਵਾਰ ਕਿੰਨੀਆਂ ਕੁ ਬਾਰਿਸ਼ਾਂ ਹੋਈਆਂ। ਆਪਣੇ ਆਪ ਉੱਗਿਆ, ਆਪਣੇ ਆਪ ਵਧਿਆ ਫੁੱਲਿਆ, ਸਿਰਫ ਇਹਨੂੰ ਬਾਰਿਸ਼ ਦਾ ਪਾਣੀ ਮਿਲਿਆ। ਮਿੱਟੀ ਦੇ ਨਾਂ ਤੇ ਤੁਸੀਂ ਦੇਖ ਲਓ ਇਹਦੇ ਕੋਲੇ ਕੀ ਹੈ। ਮਿੱਟੀ ਦੇ ਨਾਂ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਕੋਲੇ ਕੱਖ ਵੀ ਨਹੀਂ ਲਗਭਗ ਜੇ ਕਹੀਏ ਤਾਂ। ਤੇ ਇਹ ਬੂਟਾ ਜੇਕਰ ਇੱਟਾਂ ਦੇ ਉੱਤੇ ਇਸ ਸ਼ਾਨਦਾਰ ਪੋਜੀਸ਼ਨ ਦੇ ਵਿੱਚ ਖੜਾ ਵੀ ਹੁੰਦਾ ਤੇ ਫਿਰ ਇੰਨੇ ਸੋਹਣੇ ਮਜ਼ਬੂਤ ਤੇ ਦਾਣਿਆਂ ਦੇ ਭਰੇ ਹੋਏ ਛਿੱਟੇ ਵੀ ਇਹ ਜੰਮਦਾ। ਤਾਂ ਇਹਦੇ ਤੋਂ ਸਾਨੂੰ ਧਿਆਨ ਚ ਆ ਜਾਣਾ ਚਾਹੀਦਾ ਕਿ ਪਿਆਰਿਓ, ਆਪਾਂ ਕੱਖ ਵੀ ਨਹੀਂ ਹੈਗੇ, ਕੁਦਰਤ ਅਪਾਰ ਹੈ। ਕੁਦਰਤ ਜਿਹੜੀ ਹੈਗੀ ਆ ਅਪਰ ਅਪਾਰ ਹੈ। ਕੁਦਰਤ ਦੀ ਜਿਹੜੀ ਤਾਕਤ ਹੈਗੀ ਆ, ਸਾਨੂੰ ਉਹਦੇ ਤੇ ਭਰੋਸਾ ਕਰਨਾ ਚਾਹੀਦਾ। ਆਪਣੇ ਖੇਤਾਂ ਦੇ ਵਿੱਚ ਸਾਨੂੰ ਅਜਿਹਾ ਮਾਹੌਲ ਸਿਰਜਣਾ ਚਾਹੀਦਾ ਜਿੱਥੇ ਕੁਦਰਤ ਸੋਹਣੇ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਸੌਖਿਆਂ ਕੰਮ ਤੇ ਲੱਗ ਜਾਵੇ। ਜੇਕਰ ਕੁਦਰਤ ਇਸ ਤਰ੍ਹਾਂ ਦੇ ਮਾਹੌਲ 'ਚ ਇੰਨਾ ਸ਼ਾਨਦਾਰ ਪੌਦਾ ਖੜਾ ਕਰ ਸਕਦੀ ਹੈ ਤੇ ਜਿਹੜੀ ਜ਼ਮੀਨ ਸਾਡੀ ਹੈ ਉਹ ਉਪਜਾਊ ਜ਼ਮੀਨ ਹੈ, ਉਸ ਮਾਹੌਲ ਦੇ ਵਿੱਚ ਕੁਦਰਤ ਕਿੰਨਾ ਜ਼ਬਰਦਸਤ ਰੋਲ ਨਿਭਾ ਸਕਦੀ ਹੈ ਜੇਕਰ ਅਸੀਂ ਕੁਦਰਤ ਨੂੰ ਮੌਲਣ ਦਾ ਮੌਕਾ ਦਈਏ। ਹੁਣ ਇਹ ਤਾਂ ਤੁਸੀਂ ਦੇਖ ਲਿਆ ਚਮਤਕਾਰ, ਜਿਹੜੀ ਮੈਂ ਟਾਈਟਲ ਪਾਇਆ ਸੀ ਉਹ ਹੁਣ ਤੁਸੀਂ ਆਪ ਹੀ ਦੱਸੋ ਕਮੈਂਟ ਕਰਕੇ ਵੀ ਟਾਈਟਲ ਗਲਤ ਤਾਂ ਨਹੀਂ ਲਿਖਿਆ ਹੋਇਆ ਵੀਡੀਓ ਦਾ, ਹੈ। ਛੱਤ ਦੇ ਉੱਤੇ ਇਸ ਤਰ੍ਹਾਂ ਦਾ ਇੱਕ ਸ਼ਾਨਦਾਰ ਪੌਦਾ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਜਾਣਕਾਰੀ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਣੀ ਚਾਹੀਦੀ ਹੈ।